ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਪੰਜੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਸਾਰੀ ਇਹਨਾਂ ਮੱਝਾਂ ਦੀ ਆਪਾਂ ਭਾਜੀ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਹੋਰ ਠੀਕ ਠਾਕ?
ਵਧੀਆ ਜੀ ਵਧੀਆ। ਹੋਰ ਇਹੋ ਰਿਕੁਐਸਟ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਹਾਂਜੀ ਹਾਂਜੀ। ਤੇ ਨਗ ਤੇ ਭਾਜੀ ਆਪਣੇ ਤੋਂ ਹੈਗੇ 10 ਅੱਜ।
ਹਾਂਜੀ।
ਤੇ ਪੰਜ ਕ ਡੰਗਰ ਵੇਚੇ, ਪੰਜ ਹੋਣਗੇ ਨਾ ਆਪਾਂ ਵਿਖਾਵਾਂਗੇ, ਦੋ ਬੱਚਿਆਂ ਵਾਲੀਆਂ, ਤਿੰਨ ਬਿਨਾਂ ਬੱਚਿਆਂ ਤੋਂ। ਜਿੱਦਾਂ ਜਿੱਦਾਂ ਡੰਗਰ ਹੋਇਆ ਆਪਾਂ ਡਿਟੇਲ ਸਾਰੀ ਦੇਣੀ।
ਠੀਕ ਹੈ ਜੀ।
ਹੱਥ ਜੋੜ ਕੇ ਇਹੋ ਹੀ ਬੇਨਤੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ।
ਠੀਕ ਹੈ ਜੀ।
ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਕਰੀ ਵਰਿਆਮ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ, ਹਾਂਜੀ, ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ। ਜੀ। ਜੀ।
ਮੋਬਾਈਲ ਨੰਬਰ ਜੇ 6284441127, 6284441127।
ਠੀਕ ਹੈ ਜੀ।
ਹਾਂਜੀ ਹਾਂਜੀ।
ਪੰਜ ਨਗ, ਦੋ ਬੱਚੇ ਵਾਲੀਆਂ ਤੇ ਤਿੰਨ ਬਿਨਾਂ ਬੱਚਿਆਂ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ ਨਾਰਮਲ ਹੀ ਹੈ?
ਮੈਂ ਨਾ ਜੀ ਨਾਰਮਲ ਹੀ ਆ ਰੇਟ ਸਾਰੇ।
ਠੀਕ ਹੈ ਜੀ।
ਹਾਂ, ਨਾਰਮਲ ਰਹੇ, ਨਾਰਮਲ ਹੀ ਆਪਾਂ ਰੱਖਣੇ।
ਲਓ ਜੀ, ਕਰੋ ਜੀ। ਠੀਕ ਹੈ ਜੀ।
ਇਹ ਭਾਜੀ ਸੂਆ ਪਹਿਲਾ ਜੇ ਝੋਟੀ, ਸੂਆ ਪਹਿਲਾ, ਸੂਈ ਨੂੰ ਇਹ ਜੇ 20-25 ਦਿਨ ਮਹੀਨੇ ਤੋਂ ਅੰਦਰ, ਕੋਈ ਕੱਦ ਤੇ ਨਾ ਜਾਵੇ।
ਜੀ। ਜੀ। ਹਾਂਜੀ। ਹਾਂਜੀ।
10 ਲੀਟਰ ਦੁੱਧ ਜਿਹਦੇ ਥੱਲੇ 9 ਚਵਾਈ ਵਾਲਾ ਪੱਕਾ, ਤੇ 8 ਲੀਟਰ ਦੱਸ ਕੇ ਦੇਣੀ ਆਪਾਂ।
ਜਿਹੜਾ ਹੁਣ ਚੁਆਈ ਵਾਲਾ? ਠੀਕ ਹੈ ਜੀ। 8 ਲੀਟਰ ਦਾ ਠੀਕ ਹੈ ਜੀ।
ਦੁੱਧ 9-10 ਲੀਟਰ ਹੀ ਨਿਕਲੂਗਾ, ਇਹ ਨਾ ਕੋਈ ਆਖੇ ਵੀ ਕੱਦ ਨਿੱਕਾ।
ਠੀਕ ਹੈ ਜੀ। 8 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ। ਸੌਦਾ ਕਰ ਲੈ, ਦੁੱਧ 9-10 ਲੀਟਰ ਨਿਕਲੂ, ਘੱਟ ਨਹੀਂ ਨਿਕਲਦਾ।
ਹਾਂ ਜੀ। ਠੀਕ ਹੈ ਜੀ।
ਹਾਂਜੀ, ਭਾਵੇਂ ਆਪਣੇ ਤੋਂ ਤਿੰਨ ਡੰਗ ਤੋਲ ਕੇ ਲੈ ਜੇ।
ਠੀਕ ਹੈ ਜੀ। ਇਹਦੇ ਮਗਰ ਬੱਚਾ ਹੈਗਾ ਜੀ?
ਹਾਂਜੀ ਹਾਂਜੀ। ਬੱਚਾ ਇਹਦੇ ਮਗਰ ਕਟਾ ਜੀ।
ਲਿਓ ਜੀ, ਕੱਟਾ ਵਿਖਾ ਦਈਏ। ਆ ਲਓ ਜੀ, ਕਰੋ ਚੈੱਕ ਜੀ।
ਬੱਚਾ ਇਹਦੇ ਮਗਰ ਆ ਕਟਾ ਵਾ, ਸੂਈ ਨੂੰ ਕੋਈ 20-25 ਦਿਨ ਹੋਏ ਆ।
ਆ ਲਓ ਜੀ, ਚੈੱਕ ਕਰ ਲਓ। ਆਹ ਕੱਟਾ ਜਿਹਦੇ ਮਗਰ ਬੱਚਾ, 20 ਤੋਂ 25 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, 8 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਜੀ।
ਹਾਂਜੀ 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 ਹਾਂਜੀ।
ਲਓ ਜੀ, ਦੋ ਬੱਚੇ ਬੱਧੇ ਦੋਵੇਂ, ਦੂਜੀ ਨੰਬਰ ਤੇ ਜਿਹੜਾ ਬੱਚਾ ਉਹ ਤੁਹਾਨੂੰ ਵਿਖਾ ਦਾਂਗੇ। ਅੱਛਾ ਵਰਿਆਮ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ ਹੈ ਜੀ?
ਭਾਜੀ ਛੋਟੇ ਛੋਟੇ ਮੁੱਲ ਕਰਨੇ ਆਪਾਂ, ਬਸ ਮਾਲ ਉਧਰ ਮਹਾਰਾਜ ਜਿਵੇਂ ਨਾ ਇੱਕ ਘੰਟੇ 'ਚ ਮਾਲ ਲੱਭਣ ਨਹੀਂ ਦਿਆ ਆਪਾਂ ਨੂੰ।
ਠੀਕ ਹੈ ਜੀ।
ਮੰਨ ਲਓ 50 ਮਹੀਆਂ ਹੁਣ ਅੱਜ ਮੇਰੇ ਅੱਡੇ ਤੇ ਮੈਂ 50 ਵੇਚ ਸਕਦਾ,
ਮਤਲਬ ਇਹ ਗੱਲ ਹੈ ਵੀ ਵੇਚਣੀਆਂ ਸੌਖੀਆਂ ਤੇ ਲਿਆਉਣੀਆਂ ਔਖੀਆਂ, ਹੈ ਨਾ?
ਲੈਣਾ ਔਖਾ। ਆਪਾਂ ਤੁਹਾਨੂੰ ਪਤਾ ਭਾਅ ਹੀ ਲੈਣਾ ਤੇ ਭਾਅ ਹੀ ਦੇਣਾ।
ਹਾਂ, ਠੀਕ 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 ਹੈ।
ਹਾਂਜੀ ਹਾਂਜੀ। ਤੇ ਘੰਟੇ ਦੇ ਵਿੱਚ ਵਿੱਚ ਮਾਲ ਵੇਚ ਗਿਆ, ਮੁੜ ਕੇ ਕਈ ਭੈਣ ਭਰਾ ਗੁੱਸਾ ਕਰਦੇ।
ਹਾਂਜੀ, ਦੱਸੋ ਜੀ ਫਿਰ।
ਹੁਣ ਆਪਾਂ ਇਹੋ ਬੇਨਤੀ ਕਰਦੇ ਵੀ ਜਦੋਂ ਨੋਟੀਫਿਕੇਸ਼ਨ, ਮੈਂ ਤਾਂ ਪਹਿਲਾਂ ਫੋਨ ਤੇ ਆ ਗਿਆ ਵੀ ਜਦੋਂ ਤੁਹਾਨੂੰ ਬੈਲ ਵੱਜ ਗਈ ਉਸੇ ਵੇਲੇ ਫੋਨ ਲਾ ਲਿਓ।
ਫੋਨ ਲਾ ਲਓ। ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਛੋਟਾ ਜਿਹਾ ਭਾਜੀ ਭਾਅ ਜੇ ਦੁੱਧ ਦੇ ਹਿਸਾਬ ਨਾਲ ਮੁੱਲ ਕਰੀਏ ਨਾ ਤੇ ਫਿਰ ਭਾਜੀ 80 85 ਭਾਵੇਂ 70 75 ਵੀ ਕਰੀਏ, ਬਣਦਾ ਭਾਰ ਆਪਾਂ ਕਰਨਾ ਨਹੀਂ ਆ।
ਜੀ। ਠੀਕ ਹੈ ਜੀ।
ਪੂਰੇ 60,000 ਦੇ ਵਿੱਚ ਪਹੁੰਚ ਜੇ ਦੀ।
ਲਓ ਜੀ, ਹਾਂਜੀ।
ਗੱਡੀ ਕੋ ਆਪਦੀ ਲਈ 57,000 ਦੀ ਮਹੀਂ ਦੇਣੀ, 9-10 ਲੀਟਰ ਦੁੱਧ ਚ ਮੈਂ ਥੱਲੇ 8 ਲੀਟਰ ਲਾ ਕੇ ਲਵੇ।
ਲਓ ਜੀ ਦੋਸਤੋ, ਕਰੋ ਜੀ ਚੈੱਕ।
ਮਗਰ ਬੱਚਾ ਜੀ।
ਬਹੁਤ ਵੱਡੇ ਵੱਡੇ ਆਫਰ।
ਹਾਂਜੀ।
60,000 ਰੁਪਈਆ ਰੇਟ, 8 ਲੀਟਰ ਦੁੱਧ ਮੌਕੇ ਦਾ ਮੰਨ ਕੇ ਕੋਈ ਸੌਦਾ ਕਰ ਲੇ ਜੀ। 60,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਤੁਹਾਨੂੰ ਮਿਲਣੀ ਜੇ ਨਾਲ ਫ੍ਰੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫੇਰ ਮਿਲਣੀ ਤਾਂ 57,000 ਰੁਪਏ ਦੀ।
57,000 ਦੀ ਜੀ।
ਹਾਂਜੀ, ਆ ਲਓ ਜੀ, ਬਿਲਕੁਲ ਦੋਸਤੋ ਨਾਰਮਲ ਰੇਟ।
ਮੈਂ ਨਾ ਜੀ ਜਿੰਨਾ ਦੇ ਥੱਲੇ ਦੁੱਧ ਆ ਨਾ ਮੁੱਲ ਭਾਵੇਂ 80 85 70 75 ਵੀ ਕਰੀ ਆਪਾਂ ਮੁੱਲ ਨਹੀਂ ਕਰਨੇ, ਆਪਾਂ ਦੇਣੀਆਂ ਵਾ।
ਆ ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣਾ ਦੋਸਤੋ ਕੱਦ ਕਾਠ, ਪਸ਼ੂ ਨਵਾਏ ਤਾਂ ਨਹੀਂ ਕਿਉਂਕਿ ਆਮ ਵੀਰਾਂ ਨੂੰ ਪਤਾ ਵਾ ਕਿ ਮੌਸਮ ਥੋੜਾ ਜਿਹਾ ਡਾਊਨ ਆ, ਬੱਦਲਵਾਈ ਵਾਲਾ ਮੌਸਮ ਅਤੇ ਠੰਡ ਵਾਲਾ ਮੌਸਮ ਅਤੇ ਠੰਡ ਦੇ ਵਿੱਚ ਪਸ਼ੂ ਜਿਹੜੇ ਆ ਨਹੀਂ ਨਵਾਏ ਜਾਂਦੇ। ਕਰ ਲਓ ਚੈੱਕ ਜੀ, ਬਿਲਕੁਲ ਨਾਰਮਲ ਰੇਟ, ਸ਼ੁਰੂਆਤ ਬਹੁਤ ਵਧੀਆ ਰੇਟ ਤੋਂ ਕੀਤੀ ਹੈ ਬਾਈ ਨੇ। ਇਹਦੋਂ ਅੱਗੇ ਆ ਜਾਓ ਜੀ 2 ਨੰਬਰ।
ਗਾੜੀ ਭਾਜੀ ਤਾਜੀ ਸੂਈ ਜੇ, ਗਿੱਲਾ ਨਾੜੂ, ਮਗਰ ਕੱਟੀ।
ਇਹਦੇ ਮਗਰ ਕੱਟੀ ਹੈ ਜੀ।
ਹਾਂ, ਪਰਸੋਂ ਦੀ ਸੂਈ ਜੇ ਮਹੀਂ।
ਜੀ।
ਸਿੰਗ ਥੋੜਾ ਜਿਹਾ ਖੁੱਲਾ ਰੱਖਦੀ ਆ, ਸੂਆ ਦੂਜਾ ਕੋ ਤੀਜਾ ਵਾਲੇ ਚੌਥਾ ਵਾਲੇ ਆਪਦੀ ਸਮਝ ਵੇਖ ਤੀਜਾ ਹੋਊਗਾ ਭਾਜੀ।
ਉਹ ਤੁਹਾਡੇ ਸਾਹਮਣੇ ਹੈ ਨਾ ਜੀ, ਸਾਹਮਣੇ ਕੋ।
ਹਾਂਜੀ ਹਾਂਜੀ। ਤੇ ਸੂਆ ਦੂਜਾ ਵਾ ਸਰੀਰ ਪੱਖੋਂ, ਸਿੰਗਾਂ ਤੋਂ ਕੋ ਤੀਜਾ ਲਾ ਲੇ, ਬਾਕੀ ਬਾਡੀ ਸਟਰਕਚਰ ਵੇਖੋ ਮੈਂ ਨਵੀਂ ਆ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਆ ਲਓ ਜੀ, ਬੰਤਰ ਵੇਖੋ ਜੀ, ਹੈ ਨਾ ਲੇਵੇ ਦੀ।
ਤੇ ਵੇਖੋ ਲੇਵੇ ਲੂਵੇ ਦੀ ਕਿੱਡੀ ਕੋਰੀ ਆ। ਹਾਂਜੀ ਹਾਂਜੀ। ਦੁੱਧ ਆਪਾਂ ਜ਼ਿਆਦਾ ਨਹੀਂ ਆਂਦੇ ਭਾਜੀ, ਇਹਨੇ 11-12 ਲੀਟਰ ਦੁੱਧ ਦੇਣਾ ਮਹੀਂ।
ਹੁਣ ਕਿੰਨਾ ਤਿਆਰ ਹੈ ਜੀ ਜਿਹੜਾ 8 ਲੀਟਰ ਬੋਲਾ ਹੀ ਹੈ ਨਾ, ਇਹ ਕੱਚਾ ਦੁੱਧ ਹੀ ਹੈ ਜੀ, ਹੈ ਨਾ।
ਸਟਾਰਟਿੰਗ 8 ਲੀਟਰ ਬੋਲਾ ਜੇ। ਹਾਂਜੀ ਹਾਂਜੀ। ਹਾਂ, ਤਾਜੀ ਸੂਈ ਮਗਰ ਕੱਟੀ।
ਲਓ ਜੀ, ਆ ਲਓ ਜੀ, ਮਗਰ ਕੱਟੀ।
ਆਹ ਵੇਖੋ, ਆਹ ਵੇਖੋ ਮਗਰ ਕੱਟੀ, ਤਾਜੀ ਸੂਈ ਮਗਰ ਕੱਟੀ, ਗਿੱਲਾ ਨਾੜੂ,
ਦੋ ਚੀਜ਼ਾਂ ਮਿਲਣੀਆਂ ਜੀ ਦੋਸਤੋ। ਆ ਲਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ, ਨਾੜੂਆ ਨਾਲ ਵੀ ਹੈਗਾ ਜੀ।
ਗਿੱਲਾ ਨਾੜੂ ਮਗਰ ਕੱਟੀ।
ਆ ਲਓ ਜੀ, ਬਹੁਤ ਸੋਹਣੀ ਕੱਟੀ, ਬਿਲਕੁਲ ਜੈਡ ਬਲੈਕ।
ਹਾਂਜੀ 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 ਹਾਂਜੀ।
ਤੇ ਹਾਂਜੀ, ਦੁੱਧ ਕਿੰਨਾ ਦੱਸਿਆ ਜੀ? 8 ਕਿਲੋ ਬੋਲਾ ਜੀ।
ਦੁੱਧ ਭਾਜੀ 9-10 ਲੀਟਰ ਆ ਬੋਲਾ, 8 ਲੀਟਰ ਲਾ ਕੇ ਕੋ ਲੈ ਲੇ।
8 ਲੀਟਰ ਮੰਨ ਕੇ ਕੋਈ ਸੌਦਾ ਕਰ ਲੇ, ਹੈ ਨਾ ਜੀ।
ਹਾਂ, 8 ਲੀਟਰ ਮੰਨ ਕੇ ਕੋ ਲੈ ਲੇ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਦੱਸੋ ਜੀ ਇਹਦੀ ਫੇਰ ਪਹੁੰਚ
ਪਹੁੰਚ ਭਾਜੀ ਇਹਦਾ ਵੀ ਭਾਅ ਛੋਟਾ ਜਿਹਾ ਹੀ ਆ, ਇਹਦੀ ਵੀ ਪੂਰੇ 60,000 ਦੇ ਵਿੱਚ ਪਹੁੰਚ।
ਜੀ। ਅੱਛਾ, ਬਰਾਬਰ ਹੀ ਕਰਤੀਆਂ।
ਹਾਂਜੀ, ਗੱਡੀ ਕੋ ਆਪਦੀ ਲੈ 57,000 ਦੀ।
ਠੀਕ ਹੈ ਜੀ। ਲਓ ਜੀ, ਜੋੜਾ ਬਰਾਬਰ ਹੋ ਗਿਆ।
ਹਾਂਜੀ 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 ਹਾਂਜੀ
ਜਿਹੜੇ ਵੀਰ ਨੇ ਖੜਨੀ, ਜੇ ਜੋੜਾ ਖੜੂਗਾ ਤਾਂ ਉਹਨੂੰ ਵੀ ਫਾਇਦਾ ਤੇ ਇਹਨੂੰ ਵੀਰ ਵੇਚਣ ਵਾਲੇ ਨੂੰ ਵੀ ਫਾਇਦਾ ਜੀ।
ਹਾਂਜੀ ਹਾਂਜੀ।
ਇਹਦਾ ਵੀ ਰੇਟ।
ਇਹ ਹੁਣ ਜੋੜਾ ਅਗਲੇ ਬਣਾਉਣਾ, ਜੇ ਜੋੜਾ ਅਗਲੇ ਬਣਾਉਣਾ ਉਹ ਅਗਲਾ ਬਣਾ ਲੇ, ਭੈਣਾਂ ਭੈਣਾਂ ਮੇਲਣਾ ਬਣਾ ਲਈ ਦੋਵੇਂ।
ਹਾਂਜੀ, ਠੀਕ ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ। ਆਹ ਲਓ ਜੀ, ਵੇਖੋ ਜੀ, ਸਿੰਘ ਦੋਸਤੋ ਥੋੜਾ ਜਿਹਾ ਜ਼ਰੂਰ ਖੁੱਲਾ ਰੱਖਦੀ, ਬਾਕੀ ਦੀ ਆਰਡਰ ਕੁਆਲਿਟੀ ਵਾਲੇ ਪਾਸੇ ਬੈਕ ਸਾਈਡ।
ਆ ਵੇਖੋ ਤੁਸੀਂ ਅਡਰ ਕੁਆਲਿਟੀ ਵੇਖੋ ਇਹਦੀ। ਮੈਂ ਨਾ ਜੀ ਇਹਦੇ ਸਿੰਗਾਂ ਵਾਲਾ ਨਾ ਜਾਵੇ ਕੋਈ, ਦੁੱਧ ਦਊਗੀ 12 ਲੀਟਰ
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਤੇ ਭਾਵ ਨਹੀਂ ਇਹ ਲੱਭਣਾ ਕਦੋਂ।
ਆ ਦੋਸਤੋ ਬਿਲਕੁਲ ਨਾਰਮਲ ਰੇਟ 60,000 ਚ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ 57,000 ਰੁਪਏ ਚ ਮੱਝ ਮਿਲ ਜਾਣੀ ਜੀ।
ਮੈਂ ਨਾ ਜੀ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਆ ਲਓ ਜੀ, 8 ਲੀਟਰ ਦੁੱਧ ਜੀ ਮੌਕੇ ਦਾ ਤਿਆਰ, ਦੋਵਾਂ ਮੱਝਾਂ ਦਾ ਦੁੱਧ ਬਰਾਬਰ, ਰੇਟ ਵੀ ਬਰਾਬਰ।
ਮੈਂ ਨਾ ਜੀ ਬੌਲਾ ਬੌਲਾ ਵਾ ਬੌਲਾ ਇਸ ਲਈ।
ਠੀਕ ਹੈ ਜੀ, ਕੱਚਾ ਦੁੱਧ ਹੈ ਨਾ ਜੀ।
ਹਾਂ ਹਾਂਜੀ ਹਾਂਜੀ।
ਆ ਲਓ ਜੀ, ਆਓ ਜੀ, ਦੋ ਅੱਗੇ 3 ਨੰਬਰ ਜੀ।
ਗਾੜੀ ਭਾਜੀ ਵੱਡੇ ਕੱਦ ਦੀ ਝੋਟੀ, ਸੂਈ ਨੂੰ ਹੋਏ ਜੇ ਕੋਈ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ 1 ਮਹੀਨੇ ਦੀ ਬਣੀ ਵੀ ਜੇ।
ਲਓ ਜੀ, ਕਰੋ ਚੈੱਕ ਜੀ। ਜੀ ਜੀ,
ਮੇਰੇ ਹਿਸਾਬ ਨਾਲ ਸੱਜਰ ਮੈਂ ਏਡੀ ਲੈਣ ਜਾਈਏ 1,25,000 30 ਦੀ ਆਉਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਦੁੱਧ ਨੂੰ ਕਿੰਨਾ ਜੀ?
ਦੁੱਧ ਭਾਜੀ 7 ਲੀਟਰ ਇਸ ਲਈ।
7 ਲੀਟਰ ਮੰਨ ਕੇ ਕੋਈ ਸੌਦਾ ਕਰ ਲੈ, ਹੈ ਨਾ।
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ, ਰੇਟ ਬਿਲਕੁਲ ਨਾਰਮਲ।
ਠੀਕ ਹੈ ਜੀ। ਹਾਂਜੀ,
ਹਾਂਜੀ।
ਦੱਸੋ ਜੀ।
ਇੱਕੇ ਦੀ ਲਾਸਟ ਹੀ।
ਇੱਕ।
ਮੈਂ ਵੱਡੀ, ਜੇ ਕੋਈ ਬਣਾ ਲੂਗਾ, ਬਣੀ ਨਿਕਲ ਵੀ ਸਕਦੀ ਹੈ।
ਠੀਕ ਹੈ ਜੀ।
58,000 ਦੇ ਵਿੱਚ ਪਹੁੰਚ।
58,000 ਚ।
ਗੱਡੀ ਕੋ ਆਪਦੀ ਲੈ ਆਊਗਾ।
55,000 ਚ।
55,000 ਦੀ ਦੇਣੀ।
ਲਓ ਜੀ, ਅੱਜ ਵੱਡੀਆਂ ਆਫਰਾਂ ਜੇ।
ਹਾਂਜੀ। ਹਾਂਜੀ।
7 ਲੀਟਰ ਦੁੱਧ ਮੰਨ ਕੇ ਬਾਈ ਸੌਦਾ ਕਰ ਲਈ ਕਹਿੰਦਾ, ਤੇ ਬਾਕੀ ਮੈਂ ਤਾਂ ਕੱਦ ਕੱਟ ਵੇਖ ਲਓ, ਪੂਰਾ ਵੱਡਾ ਕੱਦ ਕੱਟ।
ਮੈਂ ਨਾ ਜੀ ਸੂਈ ਨੂੰ 3 3.5 ਮਹੀਨੇ ਹੋਏ ਜੇ ਤੇ ਬਣੀ ਨੂੰ ਮਹੀਨਾ ਆਇਆ ਜੀ।
ਆ ਲਓ ਜੀ, 3.5 ਮਹੀਨੇ ਦਾ ਟਾਈਮ ਹੋ ਗਿਆ ਜਿਹਨੂੰ ਸੂਈ ਨੂੰ, ਤੇ 1 ਮਹੀਨਾ ਹੋ ਗਿਆ ਜੇ ਬਣੀ ਨੂੰ। ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ। ਵੇਖਿਓ ਜੀ, ਤਲਕਣ ਥੱਲੇ ਨਾ।
ਹਾਂਜੀ ਹਾਂਜੀ।
ਆ ਲਓ ਜੀ, ਤਿਲਕਣ ਥੱਲੇ ਥਾਂ।
ਮੈਂ ਵੱਡੀ ਜੀ।
ਹਾਂਜੀ, ਲਓ ਜੀ, ਕਰੋ ਜੀ ਚੈੱਕ।
ਦੁੱਧ 7 ਲੀਟਰ।
7 ਲੀਟਰ ਦੋਸਤੋ ਦੁੱਧ ਮੌਕੇ ਦਾ ਤਿਆਰ, 58,000 ਰੁਪਏ ਚ ਮੱਝ ਮਿਲਦੀ ਹੈ ਤੁਹਾਨੂੰ।
58,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ ਤੇ ਪੂਰੇ 55।
ਫੇਰ ਮਿਲਣੀ 55,000 ਦੇ।
ਹਾਂਜੀ।
ਕਿਰਾਇਆ ਕੱਢ ਕੇ 3000 ਦੀ ਛੱਡ ਦੋ ਪਾਸੇ, 55,000 ਚ ਮਿਲ ਜਾਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਹ ਕਰੋ ਚੈੱਕ ਜੀ।
ਆਪਾਂ ਦੇ ਹੀ ਦੇਣੀਆਂ ਬਸ।
ਵੱਡਾ ਕੱਦ ਕਾਠ ਮੈਂ ਦਾ ਵੇਖੋ ਜੀ, ਕਰੋ ਚੈੱਕ।
ਹਾਂਜੀ।
ਠੀਕ ਹੈ ਜੀ, ਇਹ ਤੋਂ ਅੱਗੇ ਆ ਜਾਓ ਜੀ, 4 ਨੰਬਰ।
ਗਾੜੀ ਭਾਜੀ ਨੀਲੀ ਰਾਵੀ।
ਨੀਲੀ ਰਾਵੀ ਆ ਗਈ ਜੀ। ਆ ਲਓ ਜੀ, ਵੀਰ ਨੀਲੀ ਰਾਵੀ ਵਾਲੇ ਸ਼ੌਕੀਨ ਜਿਹੜੇ।
ਗਾੜੀ ਨੀਲੀ ਰਾਵੀ, ਨੀਲੀ ਰਾਵੀ ਤੇ ਕਮਾਲਾਂ ਹੀ ਕਰੀ ਆਉਂਦੀ। ਦੁੱਧ 8 ਲੀਟਰ ਜੇ ਕੰਡਾ ਲਾਵਾਂ ਇਹਦੇ ਥੱਲੇ।
ਆ ਲਓ ਜੀ, ਆਹ ਵੇਖੋ ਜੀ, ਫੱਟੇ ਲਾਈ ਬੈਠੀ ਜੇ ਕਰਮਾਂ ਵਾਲੀ।
ਹਾਂਜੀ ਹਾਂਜੀ। ਸੂਈ ਨੂੰ ਇਹਨੂੰ ਵੀ ਕੋਈ 3 ਕੁ ਮਹੀਨੇ ਹੋਏ ਜੇ।
ਲਓ ਜੀ। ਜੀ।
ਮਹੀਨੇ ਦੀ ਬਣੀ ਵੀ ਹੋਊਗੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹਾਂਜੀ, ਮਿਲਦੀ ਭਾੜੇ ਦੇ। ਲਓ ਜੀ, ਕਰੋ ਚੈੱਕ ਜੀ, ਨੀਲੀ ਰਾਵੀ ਬਰੀਡ।
ਪਿਓਰ ਨੀਲੀ ਰਾਵੀ, ਜੇ ਨਵਾਤੀ ਨੂੰ ਹੋਇਆ, ਪੂਰਾ ਪ੍ਰਿੰਟ ਹੈ, ਪੂਰਾ ਨੀਲੀ ਰਾਵੀ ਦਾ।
ਹਾਂਜੀ ਹਾਂਜੀ, ਦਿਖਾ ਵੀ ਦੇਵਾਂਗੇ ਬਾਕੀ ਦੇ ਦੋਸਤੋ, ਆਹ ਚੀਜ਼ ਕਰੋ ਚੈੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹਦੀ ਕਿੰਨੇ ਚ ਪਹੁੰਚੇ?
ਇਹਦੀ ਜਾਇਜ਼ ਹੀ ਹੈ ਜੀ, ਪੂਰੇ 53,000 ਦੇ ਵਿੱਚ ਪਹੁੰਚ।
ਹਾਂਜੀ, 53,000 ਦੀ।
ਗੱਡੀ ਕੋ ਆਪਦੇ ਲਈ 50,000 ਦੀ ਦੇਣੀ।
50,000 ਦੀ ਮੱਝ ਮਿਲ ਰਹੀ ਹੈ ਨਾ ਜੀ।
ਹਾਂਜੀ ਹਾਂਜੀ।
ਦੁੱਧ 8 ਕਿਲੋ।
ਹਾਂਜੀ, 8 ਕਿਲੋ।
8 ਕਿਲੋ ਜੀ, ਖੋਲੋ ਜੀ।
500 ਰੁਪਇਆ ਹੋਰ ਛੋਟ ਕਰ ਦਿੰਦੇ, 52.5 ਦੀ ਪਹੁੰਚ।
ਲਓ ਜੀ। ਹਾਂਜੀ,
ਗੱਡੀ ਕੋ ਆਪਦੇ ਲਈ 500 ਘੱਟ 50 ਦੀ ਦੇ ਦੇਣੀ।
500 ਘੱਟ 50, 49.5 ਰੁਪਏ।
ਹਾਂਜੀ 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 ਹਾਂਜੀ
ਲਓ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਜੀ। ਮੈਂ ਨਾ ਸਾਢੇ ਵਾਲਾ ਕੱਟ ਹੀ ਦਿੰਦੇ ਤੇਰਾ ਤੇ ਸਾਢੇ ਵਾਲਾ ਕੱਟ ਹੀ ਦਿੰਦੇ ਕਿ ਨਹੀਂ ਕੱਟਣਾ?
ਹਾਂਜੀ। ਕਰ ਦੋ ਫਿਰ, ਕਰ ਦੋ, ਕਰ ਦੋ, ਤੁਹਾਡੀ ਨਹੀਂ ਮੋੜਨੀ ਆਪਾਂ।
ਕੱਟ ਦਈਏ ਜੀ। ਲਓ,
ਪੂਰੇ 52 ਚ ਪਹੁੰਚ, ਗੱਡੀ ਕੋ ਆਪਦੇ ਲਈ 1000 ਘੱਟ 50 ਦੀ, 49,000 ਦੀ।
52,000 ਚ ਪਹੁੰਚ। ਆ ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਤੇ ਜੇ ਕੋਈ ਵੀਰ ਗੱਡੀ ਆਪਣੀ ਲਾਇਆ ਫਿਰ 49,000 ਪੂਰੇ।
49,000 ਦੀ ਫਿਕਸ ਰੇਟ।
ਲਓ ਜੀ, 8 ਲੀਟਰ ਦੁੱਧ ਤੇ ਬਰੀਡ ਨੀਲੀ ਰਾਵੀ ਚੈੱਕ ਕਰਿਓ ਜੀ।
ਆ ਵੇਖੋ ਜੀ,
ਆ ਵੇਖੋ ਜੀ, ਵੇਖੋ ਦੋਸਤੋ, ਮੈਂ ਨਾ ਕੱਦ ਕਾਠ ਵੇਖੋ, ਮੈਂ ਤਾਂ ਤੇ ਇਹਦੀ ਬਰੀਡ ਵੇਖੋ।
ਪੂਰੀ ਨਸਲ।
ਤੁਹਾਨੂੰ ਦੱਸਿਆ ਵੀ ਨਵਾਈ ਨਹੀਂ, ਕਿਉਂਕਿ ਠੰਡਾ ਮੌਸਮ ਕਰਕੇ ਨਵਾਈ ਨਹੀਂ ਪਸ਼ੂ, ਨਹੀਂ ਤੇ ਇਹਦੀ ਚਮਕ ਦਮਕ ਜਿਹੜੀ ਦੁੱਗਣੀ ਹੋ ਜਾਣੀ। ਰੇਟ ਬਿਲਕੁਲ ਨਾਰਮਲ, ਦੁੱਧ 8 ਕਿਲੋ ਤਿਆਰ ਹੈ ਜੀ। ਆ ਲਓ ਜੀ, ਬੈਕ ਸਾਈਡ ਤੋਂ ਚੈੱਕ ਕਰ ਲਓ ਦੋਸਤੋ। ਚਾਰ ਨਗ ਦਿਖਾਤੇ, ਪੰਜਵਾਂ ਨਗ ਆਉਣ ਵਾਲਾ। ਚਾਰੇ ਮੱਝਾਂ ਪੰਜਾਂ ਦੇ ਚਾਰੇ ਥਾਂ ਨਿਖੜਵੇਂ ਗੈਪ 'ਚ, ਕੋਈ ਫੋੜ ਛਾਂਗ ਨਹੀਂ ਨਾਲ ਕਿਸੇ ਮੱਝ ਦੇ ਵੀ। ਆਓ ਜੀ।
ਗਾੜੀ ਭਾਜੀ ਇਹਨੂੰ ਸੂਈ ਨੂੰ ਮਹੀਂ ਨੂੰ ਹੋਏ ਜੇ ਕੋ 3 3.5 ਮਹੀਨੇ ਨੂੰ, ਤੇ ਇੱਕ ਮਹੀਨੇ ਦੀ ਬਣੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਸੂਆ ਦੂਜਾ।
ਹਾਂਜੀ, ਦੂਜਾ ਸੂਆ ਹੈ ਨਾ ਜੀ।
ਰੇਟ ਬਿਲਕੁਲ ਹੀ ਜਾਇਜ਼।
ਅੱਛਾ ਜੀ, ਬਿਲਕੁਲ ਜ਼ੀਰੋ ਕਰਤਾ ਜੀ।
ਹਾਂਜੀ, ਬਿਲਕੁਲ ਹੀ ਜਾਇਜ਼।
ਦੱਸੋ ਜੀ। ਹਾਂਜੀ, ਦੱਸੋ ਜੀ।
ਦੁੱਧ ਹੈਗਾ ਜੇ 7 ਕੋਈ 6 ਵਾਲੇ।
ਜੀ,
ਰੇਟ ਬਿਲਕੁਲ ਹੀ ਡਾਊਨ ਆਪਾਂ ਕਰ ਦੇਣਾ 47,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ ਪੂਰੇ 44,000 ਦੀ ਦੇਣੀ।
44,000 ਦੀ ਹੈ ਨਾ ਜੀ।
ਹਾਂਜੀ ਹਾਂਜੀ।
ਹੈਗੀ ਕੋਈ ਗੁੰਜਾਇਸ਼ ਥੋੜੀ ਬੜੀ? ਵੇਖ ਲਓ।
ਮੈਂ ਨਾ ਜੀ ਸਾਰੀਆਂ ਗੁੰਜਾਇਸ਼ਾਂ ਕੱਢੀ ਜਾਂਦੇ ਆਪਾਂ ਨੇ।
ਲਓ ਜੀ, ਕਰ ਲਓ ਜੀ ਚੈੱਕ, ਬਿਲਕੁਲ ਨਾਰਮਲ ਰੇਟ 47,000।
ਗੁੰਜਾਇਸ਼ ਆਪਾਂ ਰਹਿਣੀ ਨਹੀਂ ਦੇਣੀ, ਜੇ ਆਪਣੇ ਤੋਂ ਆ ਕੇ ਗੁੰਜਾਇਸ਼ ਰਹਿ ਗਈ ਤੇ ਫਿਰ ਗੁੰਜਾਇਸ਼ ਕਿੱਥੇ ਜਾਊ?
ਠੀਕ ਹੈ ਜੀ।
ਗੁੰਜਾਇਸ਼ ਨਹੀਂ ਆਪਾਂ ਰਹਿੰਦੇ।
ਆ ਲਓ ਜੀ, ਕਰੋ ਜੀ ਚੈੱਕ।
ਦੋਸਤੋ, ਮੈਂਹ ਦਾ ਕੱਦ ਕਾਠ ਵੇਖੋ, ਸੂਆ ਦੂਜਾ ਬਾਈ ਕਹਿੰਦਾ। 6 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, 47,000 ਦੇ ਵਿੱਚ ਮੱਝ ਮਿਲ ਜਾਣੀ ਜੇ, 6 ਕਿਲੋ ਦੁੱਧ ਨਾਲ ਮਿਲਣਾ ਜੇ। ਲਓ ਜੀ, ਕਰੋ ਜੀ ਚੈੱਕ।
47,000 ਦੇ ਵਿੱਚ ਪਹੁੰਚ ਗੱਡੀ ਕੋ ਆਪ ਲੈ ਆਊਗਾ।
44,000 ਹੈ ਨਾ ਜੀ?
ਹਾਂਜੀ।
ਲਓ ਜੀ, ਚੈੱਕ ਕਰ ਲਓ ਜੀ। ਹਾਂ ਲਓ ਜੀ, ਵੇਖੋ ਜੀ, ਬਹੁਤ ਸੋਹਣਾ ਕੱਦ ਕਾਠ ਮੈਂਹ ਦਾ। ਲਓ ਜੀ, ਕਰੋ ਜੀ ਚੈੱਕ। ਪੰਜ ਨਗ ਤੁਹਾਨੂੰ ਦਿਖਾਤੇ ਆ, ਡਿਟੇਲ ਸਾਰੀ ਕੱਲੇ ਕੱਲੇ ਨਗ ਦੀ ਬਾਈ ਨੇ ਦੱਸਤੀ ਹੈ। ਪੰਜੇ ਨਗ ਸੂਏ ਸਵਾਏ ਆ ਜੀ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਫੋਨ ਨੰਬਰ ਜੀ 6284441127, 6284441127।
ਠੀਕ ਹੈ ਜੀ।
ਹੱਥ ਜੋੜ ਕੇ ਇਹੋ ਹੀ ਬੇਨਤੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ।
ਬਿਆਨੇ ਦਾ ਸਮਾਂ ਸੀਮਤ ਹੋਊਗਾ 24 ਘੰਟਿਆਂ, ਜਿਹੜਾ ਉਸੇ ਵੇਲੇ ਆ ਸਕਦਾ, ਭਾਵੇਂ ਬਿਆਨਾ ਬਣਾ ਪਾਓ।
ਠੀਕ ਹੈ ਜੀ। ਦੋਸਤੋ, ਇਹ ਬਾਈ ਮੈਂ ਇੱਕ ਨਾ ਫੇਰ ਦੱਸਦਾ, ਬਾਈ ਗੁਰਵਰਿਆਮ ਸਿੰਘ ਹੀ ਅੱਜ ਬਾਈ ਨਾ ਸ਼ਹਿਰੋਂ ਆਇਆ ਕਿਸੇ ਪ੍ਰੋਗਰਾਮ ਤੋਂ, ਇਸ ਕਰਕੇ ਤਿਆਰ।
ਹਾਂਜੀ ਹਾਂਜੀ, ਉਹਨੇ ਅੱਜ ਨਾ ਵੋਟਾਂ ਪਾਟਾਂ ਦਾ ਕਰਕੇ ਭਾਈ ਤੁਰੇ ਤੁਰੇ ਫਿਰਦੇ ਰਹੇ, ਫਿਰ ਹੁਣ ਸਵੇਰੇ ਉਦਾਂ ਵੀਡੀਓ ਆਪਾਂ ਸਵੇਰੇ ਪਾਉਣੀ, ਸਵੇਰੇ ਟਾਈਮ ਨਹੀਂ ਹੈਗਾ, ਤੇ ਮੈਂ ਕਿਹਾ ਚਲੋ ਹੁਣ ਪਾ ਦਿੰਦੇ ਆ ਤੇ ਭੈਣ ਭਰਾਵਾਂ ਤੇ ਪੁੱਜਦਾ ਜੂ ਆਪਣਾ ਸੁਨੇਹਾ, ਚਿੱਠੀ ਲੱਗ ਜੂਗੀ ਤੇ ਜਿਹਨੂੰ ਜਿਹਨੂੰ ਚਲੋ ਚੰਗੀ ਲੱਗੂ ਲੈ ਜੂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਚੰਗੀ ਲੱਗੀ। ਹਾਂ ਹਾਂਜੀ, ਠੀਕ ਹੈ ਜੀ।
ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੀ ਵੀ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।